ਲੇ ਪਰ ਮਾਸ਼ਾਹਰ ਨਾ ਇਹ ਫਣੀ ਕੀਤੀ ਪਈ ਹੈ ਇਹ ਡਰੇ ਹੋਏ ਨੇ ਉਪਰੋਂ ਕਿਹਨੇ ਡਰਾਏ ਨੇ ਰੱਬ ਜਾਣਦਾ ਉਹ ਨੇ ਤਾਂ ਸਾਫ਼ ਹੀ ਜਵਾਬ ਦੇਤਾ ਕਿ ਜੀ ਪਰਿਵਾਰ ਤੇ ਵਕੀਲ ਤੋਂ ਬਿਨਾਂ ਅਸੀਂ ਕਿਸੇ ਨੂੰ ਮਿਲਣ ਨਹੀਂ ਦੇਣਾ ਚਾਦ ਕੇ ਮੈਂ 50 ਸਾਲ ਦੀ وکਾਲਤ ਤੋਂ ਬਾਅਦ ਇਹ ਕਹਿ ਸਕਦਾ ਇਸ ਤਰ੍ਹਾਂ ਦਾ ਕੋਈ ਕਾਨੂੰਨੀ ਕੀ ਚੀਜ਼ ਦੇ ਵਿੱਚ ਮੁਲਾਕਾਤ ਬੰਦ ਹੋ ਜੇ ਹਾਂ ਮੁਲਾਕਾਤ ਦਾ ਸਮਾਂ ਦੱਸ ਸਕਦੇ ਆ ਸਾਨੂੰ ਕਿ ਕਿੰਨੇ ਤੋਂ ਕਿੰਨੇ ਤੱਕ ਦਾ ਮੁਲਾਕਾਤ ਦਾ ਸਮਾਂ ਜੇ ਕਿਹੜਾ ਦਿਨ ਹੈ ਕਿਹੜਾ ਦਿਨ ਹੈ ਪਰ ਐਸ ਠੋਕ ਕੇ ਕਿ ਕਿਸੇ ਨੂੰ ਮਿਲਣ ਦੀ ਇਜਾਜ਼ਤ ਨਹੀਂਗੀ ਇਹ ਬਿਲਕੁਲ ਗਲਤ ਕੀਤਾ ਇਹਨਾਂ ਨੇ ਸਰਾ ਸਾਰੀਕਾਰੀ ਐਮਰਜੈਂਸੀ ਦੁਬਾਰਾ ਯਾਦ ਕਰਾਤੀ ਮਨਜੂਦਾ ਸਰਕਾਰ ਦੇ ਤੇ ਇੰਦਰਾ ਗਾਂਧੀ ਦੀ ਰੂਹ ਆ ਗਈ ਮੈਨੂੰ ਤਾਂ ਲੱਗਦਾ ਇਹ ਜਿਵੇਂ ਲੱਗੇ ਹੋਇਆ ਕੁਚਲਣ ਤੇ ਐਵੇਂ ਹੀ ਹੋਊਗਾ ਇਹਨਾਂ ਨਾਲ ਹਰ ਸਿਮਰਤ ਬਦਲ ਤੇ ਜਿਹੜੇ ਸੁਖਬੀਰ ਸਿੰਘ ਬਾਦਲ ਨਾਲ ਵੀ ਮੁਲਾਕਾਤ ਨਹੀਂ ਉਹ ਤਾਂ ਪਰਿਵਾਰਕ ਮੈਂਬਰ ਨੇ ਉਹ ਇਹ ਹੁਣ ਮੁਕਰਦੇ ਆ ਕਹਿੰਦੇ ਆਈ ਨਹੀਂ ਇੱਥੇ ਸਾਡੇ ਕੋਲ ਆਈ ਨਹੀਂ ਕਹਿੰਦੇ ਅਸੀਂ ਇਕਰਾਰ ਕਰੋਂਗੇ ਤੁਸੀਂ ਮਰਹ ਦੇ ਮੁਕਰੇ ਦਾ ਕੀ ਹੁੰਦਾ ਜੀ ਉਹ ਤਾਂ ਕਈ ਵਾਰ ਕਹਿ ਚੁੱਕੇ ਨੇ ਇਹ ਮਨਜ਼ੂਰੀ ਮੰਗੇ ਹਟੇ ਦਿੱਤੀ ਨਹੀਂ ਕਿਸੇ ਨੇ ਦਿੱਤੀ ਨਹੀਂ ਦਿੱਤੀ ਨਹੀਂ ਕੀ ਲੱਗਦਾ ਡਾਕਟਰ ਸਾਹਿਬ ਤੁਸੀਂ ਮਿਲ ਕੇ ਆਇਓ ਕੀ ਕਹਿੰਦੇ ਜੇਲ੍ਹ ਸੁਪਰਡੈਂਟ ਕਾਫੀ ਲੰਬੀ ਗੱਲਬਾਤ ਹੋਈ ਆ ਜੀ ਦੇਖੋ ਗੱਲ ਇਹ ਹੈ ਕਿ ਤੁਸੀਂ ਅਫਸਰ ਸਾਹਿਬ ਬੰਨਾਂ ਦੇ ਚਿਹਰੇ ਦੇਖ ਲਓ ਥੋੜਾ ਪਰਖ ਲਓ ਜਦੋਂ ਸੰਤੁਸ਼ਟੀ ਜਾਂਕਰ ਠੀਕ ਨਹੀਂ ਕੋਈ ਤੁਹਾਨੂੰ ਜਵਾਬ ਅਫਸਰ ਰਾ ਦੇ ਪਾਇਆ ਤੇ ਜਿਹੜੀ ਗਰੇਵਾਲ ਸਾਹਿਬ ਨੇ ਗੱਲ ਕਹੀ ਹੈ ਉਹੀ ਗੱਲ ਹੁੰਦੀ ਅਸੀਂ ਤਾਂ ਕਹਿੰਦੇ ਸਾਨੂੰ ਫੜ ਕੇ ਅੰਦਰ ਦੇ ਦਿਓ ਨਾਲੇ ਤੁਹਾਡਾ ਮੁੱਖ ਮੰਤਰੀ ਖੁਸ਼ ਹੋ ਜੂਗਾ ਉਹਨੂੰ ਕੋ ਫੜ ਕੇ ਦਿੱਤੇ ਨਾਲੇ ਅਸੀਂ ਅੰਦਰ ਮੁਲਾਕਤ ਕਰਨਾ ਖਤਮ ਆਊਗਾ ਇਹ ਅਫਸਰ ਲੈ ਇਹ ਬੜਾ ਅਨਮੋਲਕੀ ਕੰਮ ਹੈ ਦੇਖੋ ਇੱਕ ਬੜਾ ਅਧਿਕਾਰ ਹੈ ਜਿਹੜਾ ਤੁਹਾਡਾ ਫੰਡਾਮੈਂਟਲ ਰਾਈਟ ਆ ਨੋ ਨਾ ਅਸੀਂ ਅੱਜ ਮੀਡੀਆ ਦੇ ਸਾਹਮਣੇ ਬੜਾ ਸਪਸ਼ਟ ਕੀਤਾ ਵੀ ਸਾਨੂੰ ਕੋਈ ਵੀਆਈਪੀ ਟ੍ਰੀਟਮੈਂਟ ਕੁਝ ਨਹੀਂ ਚਾਹੀਦਾ ਤੁਹਾਡੇ ਸਾਹਮਣੇ ਸਪਸ਼ਟ ਕੀਤਾ ਵੀ ਦਸਤਕਤ ਕਰਾਓ ਸਾਡੇ ਦਿਸਤੰਤ ਜਿਵੇਂ ਆਪ ਬੜਾ ਕਰਤੀ ਕਰਦਾ ਜਿੱਥੇ ਖੜੇ ਕਰਕੇ ਕਰਾਉਣੀਆਂ ਬਾਤ ਚਾੜੀ ਤੇ ਸਭ ਕਰਾ ਦੇ ਤੇ ਜੇ ਤੁਸੀਂ ਨਹੀਂ ਕਰਾਉਂਦੇ ਤੇ ਪਹਿਲਾਂ ਪਰਿਵਾਰਾਂ ਨੂੰ ਬੜਾ ਕਤ ਨਹੀਂ ਹੋਣ ਦੇਣਗੇ ਇਹਦਾ ਮਤਲਬ ਕੀ ਹੈ ਕਿ ਤੁਸੀਂ ਬੰਦੇ ਨੂੰ ਅੰਦਰ ਰੱਖ ਕੇ ਇਹਨਾਂ ਅਨਮਨੁੱਖੀ ਕੰਮ ਕਰ ਰਹੇ ਹੋ ਤੁਸੀਂ ਪਾਰਟੀ ਨੂੰ ਡਰਾਉਣਾ ਚਾਹੁੰਦੇ ਅਸੀਂ ਇਹਨਾਂ ਨੂੰ ਕਹਿੰਦੇ ਬਿ ਜੰਨਾ ਮਰਜੀ ਟਿੰਨ ਲਾ ਲਓ ਇਹ ਪਾਰਟੀ ਦਾ ਇਦਾਂ ਕਰੀ ਤੇ ਨਾ ਇਦਾਂ ਡਰ ਮੀਡੀਆ ਨੂੰ ਕਵਰੇਜ ਤੋਂ ਵੀ ਉੱਕਿਆ ਜਾ ਰਿਹਾ ਜਦੋਂ ਵੀ ਪੇਸ਼ੀ ਹੁੰਦੀ ਹੈ ਵਿਕਰਮ ਜਿਠਿਆ ਦੀ ਕੀ ਲੱਗਦਾ ਕਿਉਂ ਕੈਮਰੇ ਦੇ ਮੁਰੇ ਲਿਆਣਾ ਨਹੀਂ ਜਾਂਦੇ ਵਿਕਰਮ ਜਿਠਿਆ ਜਦੋਂ ਜਵਾਬ ਕੋਈ ਨਹੀਂ ਹੁੰਦਾ ਹੁਣ ਡਰ ਨਹੀਂ ਜਾਂਦੇ ਜੀ ਮੁੱਛਾਂ ਨੂੰ ਵੱਟ ਦਿੰਦਾ ਅਦਾਲਤ ਵਿੱਚ ਪਹਿਲੀ ਵਾਰੀ ਹੋਣਾ ਹੈ ਇੱਡਾ ਵੱਡਾ ਕੇਸ ਬਣਾਇਆ ਨਾ ਉਹਦੇ ਚ ਕਿਤੇ ਹਜ਼ਾਰ ਏਕੜ ਜ਼ਮੀਨ ਲੱਭੀ ਨਾ ਕਿਤੇ ਵਿਦੇਸ਼ੀ ਕੰਪਨੀ ਲੱਭੀ ਨਾ ਕਿਤੇ ਬਾਕੀ ਚ ਨਾ ਝੂਠ ਮਾਰਿਆ ਹੁਣ ਅਖੀਰ ਤੇ ਕਹਿੰਦੇ ਜੀ ਨੁਕਸਾਨ ਕੀ ਨਿਕਲਿਆ ਵੀ ਮੁੱਛਾਂ ਨੂੰ ਵਟ ਦਿੰਦਾ ਪੱਟਾਂ ਨੂੰ ਕਾਪੇ ਮਾਰਦਾ ਤੁਹਾਡੇ ਦੇ ਵੀ ਵਰਜਾ ਕਰ ਦੋ ਤੁਸੀਂ ਵੀ ਵਟ ਦੇ ਰਹੇ ਹੁਣ ਸਾਨੂੰ ਜਾਣਦੇ ਹੋ ਸੀ ਉਹਨੂੰ ਕਹੀਏ ਵੀ ਭਾਈ ਨਾ ਵਟ ਦੇ ਪਚਲ ਜਾਣਦੇ ਦਰਦੇ ਆ ਉਹ ਕੋਈ ਜਾ ਕੇ ਫੇਰ ਸਮਝਾਉਣ ਵੀ ਨਹੀਂ ਜਾਣ ਦਿੰਦੇ ਵੀ ਸਾਨੂੰ ਜਾਣਦੇ ਹੋ ਅਸੀਂ ਉਹਨੂੰ ਕਹੀਏ ਵੀ ਸਾਰੀ ਸਾਰੀ ਪੁਲਿਸ ਡਰੀ ਫਿਰਦੀ ਸਾਰੀ ਸਰਕਾਰ ਡਰੀ ਫਿਰਦੀ ਵੀ ਤੂੰ ਯਾਰ ਚਾਰ ਦਿਨ ਮੁੱਛਾਂ ਨੂੰ ਵਟ ਨਾ ਦੇ ਪਰ ਹੁਣ ਅੰਦਰ ਹੀ ਨਹੀਂ ਜਾਣਦੇ ਹੋ ਕਿ ਤੇ ਫਿਰ ਅਸੀਂ ਕੀ ਕਰੀਏ ਇਹ ਆ ਆ ਨੁਕਸਨ ਨਿਕਲਿਆ ਸਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਇਹ ਮੁੱਛ ਨੂੰ ਵੱਡ ਤੇ ਤਾਂ ਚਲੋ ਅਸੀਂ ਸਮਝਾ ਦਿੰਨੇ ਆ ਤਿੰਨ ਬੰਦੇ ਅਸੀਂ ਉਸ ਤੋਂ ਵੱਡੇ ਆ ਕਿ ਅਸੀਂ ਜਾ ਕੇ ਸਮਝਾ ਦਿੰਨੇ ਪਈ ਐਵੇਂ ਸਰਕਾਰ ਡਰਦੀ ਐ ਮੁੱਛ ਤੋਂ ਤੇ ਤੂੰ ਯਾਰ ਜਾਣਦੇ ਹੁਣ ਅੰਦਰ ਵੀ ਨਹੀਂ ਜਾਣਦੇ ਤੇ ਫਿਰ ਫਾਈਨਲ ਕੀ ਹੋਇਆ ਜੀ ਫਾਈਨਲ ਕੀ ਹੁਣ ਦੇਖਦੇ ਹਾਂ ਕਾਨੂੰਨੀ ਸਲਾਹ ਕਰਦੇ ਵਕੀਲਾਂ ਨਾਲ ਜਾ ਕੇ ਕੋਈ ਮਿਲਣ ਇਹਨਾਂ ਨੇ ਤਾਂ ਨਾ ਐ ਕੋਰੀ ਇਹਨਾਂ ਦੀ ਕੋਰੀ ਚਲੋ ਹੋਊਗੀ ਗੱਲ ਤਾਂ ਸਾਰਿਆਂ ਨੇ ਆਇਆ ਇਹ ਉਹਨਾਂ ਨੇ ਫੈਸਲਾ ਕੀਤਾ ਮੋੜ ਤੱਕ ਫੈਸਲਾ ਤਾਂ ਉਹਨਾਂ ਨੇ ਬਹਾਨਾ ਬਣਾ ਲਿਆ ਜੀ ਵੀ ਸਾਡਾ ਕਾਨੂੰਨ ਜੇਲ੍ਹ ਮੈਨੂੰ ਕਹਿੰਦਾ ਵੀ ਕੱਲੇ ਰਿਸ਼ਤੇਦਾਰਾਂ ਤੇ ਵਕੀਲਾਂ ਨੂੰ ਮਿਲਣ ਦੇਣਾ ਇੱਕ ਬਹਾਨਾ ਬਣਾ ਲਿਆ ਕੋਈ ਕੋਈ ਬਹਾਨਾ ਕੋਈ ਕਾਨੂੰਨ ਨਹੀਂ ਕੁਛ ਨਹੀਂ ਅਸੀਂ ਇਸੇ ਰਾਜ ਦੇ ਵਿੱਚ ਬਿਕਰਮ ਨੂੰ ਇੱਥੇ ਪਟਿਆਲੇ ਜੇਲ੍ਹ 'ਚ ਅਸੀਂ ਮਿਲ ਕੇ ਜਾਂਦੇ ਨੇ ਦੋ ਦੋ ਵਾਰੀ ਮਿਲ ਕੇ ਗਏ ਇਸ ਜੇਲ੍ਹ ਦੇ ਵਿੱਚ ਕੋਈ ਕਦੇ ਪ੍ਰੋਬਲਮ ਨਹੀਂ ਸੀ ਇਹ ਹੁਣ ਇਹਨਾਂ ਨੇ ਕਿਉਂਕਿ ਸਰਕਾਰ ਦਾ ਹੀ ਹੁਕਮ ਹੈ ਇਹਨ ਗੇਸਟਪਸ ਹੀ ਰਹਿ ਕਰਾਂਗੇ ਪਾਰਟੀ ਦੇ ਵਿੱਚ ਜੋ ਕੋਈ ਕਾਨੂੰਨੀ ਲੜਾਈ ਲੜੀ ਦੀ ਹੋਈ ਉਹ ਲੜ ਕੇ ਜਿਹੜੇ ਹਿਸਾਬ ਨਾਲ ਵੀ ਕੋਈ ਕਾਨੂੰਨ ਦੇ ਲਿਹਾਜ਼ ਨਾਲ ਜੋ ਲੜਾਈ ਲੜ ਕੇ ਅਸੀਂ ਆਪਦੀ ਪੂਰੀ ਚਾਰਾ ਜੋ ਕਰਾਂਗੇ ਮਿਲ ਹਾਂ ਜਿਸ ਤਰ੍ਹਾਂ ਕਹਿੰਦੇ ਸੁਖਬੀਰ ਬਾਦਲ ਤੇ ਹਰਸਿਮਰਨ ਕੋਲ ਬਾਦਲ ਨੂੰ ਵੀ ਮਿਲਣਾ ਖਤ ਕਰਨੀ ਕੀਤੀ ਜਾ ਰਹੀ ਹੈ ਦੇਖੋ ਉਹ 아이ਡੀ ਛੋਟੀਆਂ ਹਸਤੀਆਂ ਨਹੀਂ ਹੈਗੀਆਂ ਇੱਥੇ ਆਉਣ ਗੇਟ ਤੋਂ ਮੁੜ ਜਾਣ ਕਿੱਡੀ ਬੇਇੱਜ਼ਤੀ ਵਾਲਾ ਕੰਮ ਹੈ ਉਹ ਮਗਰਿਆ ਮਨਜ਼ੂਰੀ ਵੀ ਸਾਨੂੰ ਮਨਜ਼ੂਰੀ ਮਿਲ ਜੇ ਅੱਗੇ ਦਿੰਦੇ ਰਹੇ ਆ ਉਥੇ ਲਾਉ ਕਰਦੇ ਰਹੇ ਜੋ ਕਰ ਦੇਣਗੇ ਤਾਂ ਆਉਣਗੇ ਹੁਣ ਇੱਥੇ ਆ ਕੇ ਗੇਟ ਤੋਂ ਫੇਰ ਮੋੜ ਦੇਣ ਫੇਰ ਬੁਰਾ ਲੱਗਦਾ ਨਾ ਗੱਲ ਦਾ ਇੱਥੇ ਜੈਡ ਸਿਕਿਉਰਟੀ ਉਹਨਾਂ ਦੇ ਸਾਰੇ ਹਾਲਾਤ ਦੇ ਵਿੱਚ ਲੋਕੀ ਖਰਾਬ ਹੁੰਦੇ ਹਾਂ ਹਾਂ ਬਾਕੀ ਉਹਨਾਂ ਦੇ ਆਉਣ ਨਾਲ ਸਾਰਾ ਰੁਕ ਜੂਗਾ ਕੰਮ ਇਹ ਤਾਂ ਕਹਿੰਦੇ ਵੀ ਸਾਡੇ ਕੋਲੇ ਆਏ ਨਹੀਂ ਪਰ ਇਹ ਤਾਂ ਵਿਚਾਰੇ ਉਹ ਰਿਟਾਇਰਡ ਟਾਈ ਬੋਡੀ ਬੋਲਦੇ ਹਨ ਜਦੋਂ ਆ ਗਏ ਫਿਰ ਦੂਜੇ ਰੋਡ 'ਪੋਰ' ਪੈਣ ਠੀਕ